ਐਸਐਚਓ ਭਗਤਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜਾ ਵਾਇਰਲ ਹੋ ਰਿਹਾ ਜਿਸ ਵਿੱਚ ਦੋ ਲੜਕੇ ਆ ਭਗਤੇ ਦੇ ਰਹਿਣ ਵਾਲੇ ਨੇ ਜਿਹੜੇ ਦੋ ਲੜਕੇ ਆਪਸ ਜਿਹੜੇ ਇੱਕ ਫੰਕਸ਼ਨ ਆ ਉਹਦੇ ਤੇ ਜਿਹੜੀ ਆਪ ਦੇ ਵੈਪਨ ਤੋਂ ਫਾਇਰ ਕਰ ਰਹੇ ਆ ਹਵਾ ਦੇ ਵਿੱਚ ਪਹਿਲਾਂ ਇੱਕ ਲੜਕਾ ਕਰਦਾ ਫਿਰ ਦੂਜਾ ਕਰਦਾ ਇਹ ਦੋਨੇ ਲੜਕੇ ਜਿਹੜੇ ਆ ਫਾਇਰ ਕਰ ਰਹੇ ਆ ਇਸੇ ਸਬੰਧ ਵਿੱਚ ਅਸੀਂ ਇਮੀਡੀਏਟ ਐਕਸ਼ਨ ਕਰਦਾ ਹੈ ਮੁਕੱਦਮਾ ਜਿਹੜਾ ਇਹਨਾਂ ਦੋਵਾਂ ਦੇ ਖਿਲਾਫ ਜਿਨ੍ਹਾਂ ਦੇ ਨਾਮ ਟੋਨੀ ਕੁਮਾਰ ਪੁੱਤਰ ਸੁਰੇਸ਼ ਕੁਮਾਰ ਅਤੇ ਡਿੰਪਲ ਕੁਮਾਰ ਪੁੱਤਰ ਸੁਰੇਸ਼ ਕੁਮਾਰ ਜਿਹੜੇ ਕਿ ਦੋਨੋਂ ਬ੍ਰਦਰਸ ਹੈ ਚੇਅਰਮੈਨ ਭਰੋਨੀ ਭਗਤਾ ਦੇ ਰਿਆਣਾ ਦੇ ਯਾਰ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਜਿਹੜਾ ਦਰਜ ਰਜਿਸਟਰ ਕਰ ਲਿਆ ਹੈ ਇਹਨਾਂ ਦੋਵਾਂ ਨੂੰ ਅਸੀਂ ਇਸ ਮੁਕਦਮੇ 'ਚ ਅਰੈਸਟ ਕਰਕੇ ਤੇ ਜਿਹੜਾ ਇੱਕ ਰਿਵਾਲਵਰ ਹੈ 32 ਬੋਰ ਉਹ ਜਿਹੜਾ ਸੀ ਇਹਨਾਂ ਤੋਂ ਬਰਾਮਦ ਕੀਤਾ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਉਨੀਤ ਕੌਂਡਲ ਉਹਨਾਂ ਵੱਲੋਂ ਵੀ ਸਾਨੂੰ ਸਖਤ ਹਦਾਇਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਐ ਇਹ ਜਿਹੜੀ ਵਾਇਰਲ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਕੀਤਾ ਜਾਵੇ ਮੈਂ ਇਸ ਤੋਂ ਪਹਿਲਾਂ ਵੀ ਜਿਹੜਾ ਇਲਾਕਾ ਨਿਵਾਸੀਆਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਹਦਾਇਤ ਕੀਤੀ ਸੀ ਕਿ ਇਸ ਤਰ੍ਹਾਂ ਦੀ ਥੋੜੇ ਟਾਈਮ ਦੇ ਪਲੇਜ਼ਰ ਵਾਸਤੇ ਥੋੜੇ ਟਾਈਮ ਦੇ ਸ਼ੋਅ ਆਫ ਵਾਸਤੇ ਜਿਹੜੀਆਂ ਵੀਡੀਓ ਬਣਾਉਂਦੇ ਐ ਇਹਨਾਂ ਦਾ ਬਹੁਤ ਮਾੜਾ ਜਿਹੜਾ ਪ੍ਰਭਾਵ ਐ ਪੈਂਦਾ ਇਸ ਕਰਕੇ ਮੇਰੀ ਹਦਾਇਤ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਐਕਟਸ ਹਨ ਨਾ ਕਰਨ ਉਹ ਤੇ ਨਹੀਂ ਤਾਂ ਰ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਜਿਹੀ ਕਾਰਵਾਈ ਕਰਾਂ ਐਸਐਚਓ ਭਗਤਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜਾ ਵਾਇਰਲ ਹੋ ਰਿਹਾ ਜਿਸ ਵਿੱਚ ਦੋ ਲੜਕੇ ਆ ਭਗਤੇ ਦੇ ਰਹਿਣ ਵਾਲੇ ਨੇ ਜਿਹੜੇ ਦੋ ਲੜਕੇ ਆਪਸ ਜਿਹੜੇ ਇੱਕ ਫੰਕਸ਼ਨ ਹੈ ਉਹਦੇ ਤੇ ਜਿਹੜੀ ਆਪ ਦੇ ਵੈਪਨ ਤੋਂ ਫਾਇਰ ਕਰ ਰਹੇ ਹਵਾ ਦੇ ਵਿੱਚ ਪਹਿਲਾ ਇੱਕ ਲੜਕਾ ਕਰਦਾ ਹੈ ਫਿਰ ਦੂਜਾ ਕਰਦਾ ਹੈ ਇਹ ਦੋਨੇ ਲੜਕੇ ਜਿਹੜੇ ਆ ਫਾਇਰ ਕਰ ਰਹੇ ਆ ਇਸੇ ਸਬੰਧ ਵਿੱਚ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਮਕਦਮਾ ਜਿਹੜਾ ਇਹਨਾਂ ਦੋਵਾਂ ਦੇ ਖਿਲਾਫ ਜਿਨ੍ਹਾਂ ਦੇ ਨਾਮ ਟੁੰਨੀ ਕੁਮਾਰ ਪੁੱਤਰ ਸੁਰੇਸ਼ ਕੁਮਾਰ ਅਤੇ ਡਿੰਪਲ ਕੁਮਾਰ ਪੁੱਤਰ ਸੁਰੇਸ਼ ਕੁਮਾਰ ਜਿਹੜੇ ਕਿ ਦੋਨੋਂ ਬ੍ਰਦਰਸ ਹੈ ਚੇਅਰਮੈਨ ਕੋਨੀ ਭਗਤਾ ਦੇ ਰਹਿਣਾ ਰਿਹਾ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਜਿਹੜਾ ਦਰਜ ਰਜਿਸਟਰ ਕਰ ਲਿਆ ਹੈ ਇਹਨਾਂ ਦੋਵਾਂ ਨੂੰ ਅਸੀਂ ਇਸ ਮਕਦਮੇ 'ਚ ਅਰੈਸਟ ਕਰਕੇ ਤੇ ਜਿਹੜਾ ਇੱਕ ਰਵਾਲਵਰ ਹੈ 32 ਬੋਰ ਉਹ ਜਿਹੜਾ ਸੀ ਇਹਨਾਂ ਤੋਂ ਬਰਾਬਦ ਕੀਤਾ ਸਾਡੇ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਉਹਨਾਂ ਵੱਲੋਂ ਵੀ ਸਾਨੂੰ ਸਖਤ ਹਦਾਇਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਐ ਇਹ ਜਿਹੜੀ ਵਾਇਰਲ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਹੈ ਉਹ ਕੀਤਾ ਜਾਵੇ ਮੈਂ ਇਸ ਤੋਂ ਪਹਿਲਾਂ ਵੀ ਜਿਹੜਾ ਇਲਾਕਾ ਨਿਵਾਸੀਆਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਹਦਾਇਤ ਕੀਤੀ ਸੀ ਕਿ ਇਸ ਤਰ੍ਹਾਂ ਦੀ ਥੋੜੇ ਟਾਈਮ ਦੇ ਪਲੇਜ਼ਰ ਹਾਸਤੇ ਥੋੜੇ ਟਾਈਮ ਦੇ ਸ਼ੋਅ ਹਾਸਤੇ ਵੀਡੀਓ ਵੀਡੀਓ ਬਣਾਉਂਦੇ ਆ ਇਹਦੇ ਨਾਲ ਬਹੁਤ ਮਾੜਾ ਜਿਹੜਾ ਪ੍ਰਭਾਵ ਹੈ ਪੈਂਦਾ ਇਸ ਕਰਕੇ ਮੇਰੀ ਹਦਾਇਤ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਐਕਟਸ ਆ ਨਾ ਕਰਨੋ ਤੇ ਨਹੀਂ ਤਾਂ ਅਸੀਂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਜਿਹੜੀ ਕਾਰਵਾਈ ਕਰਾਂਗੇ